ਕ੍ਰਿਕਟ ਉਹ ਗੇਮ ਜਿਸ ਨੂੰ ਕਿ ਸਾਡੇ ਦੇਸ਼ ਵਿੱਚ ਸਭ ਤੋਂ ਜ਼ਿਆਦਾ ਵੇਖਿਆ ਜਾਂਦਾ ਹੈ ਤੇ ਇਸ ਪ੍ਰਤੀ ਲੋਕਾਂ ਦੀ ਦੀਵਾਨਗੀ ਇੰਨੀ ਕਿ ਖਾਣਾ ਪੀਣਾ ਤੱਕ ਭੁੱਲ ਜਾਂਦੇ ਨੇ। ਤੇ ਫਿਰ ਜ਼ਰਾ ਸੋਚੋ, ਜੇ ਕਿਧਰੇ ਕਿਸੇ ਦੀ ਸਿਲੈਕਸ਼ਨ ਇੰਡੀਅਨ ਕ੍ਰਿਕਟ ਟੀਮ 'ਚ ਹੋ ਜਾਵੇ ਫਿਰ? ਅਸੀਂ ਸਾਰੇ ਜਾਣਦੇ ਹਾਂ ਕਿ ipl 23 March ਤੋਂ ਸ਼ੁਰੂ ਹੋਣ ਜਾ ਰਿਹਾ ਹੈ ਤੇ ਇਸ ਵਾਰੀ ਵੀ ਕਈ ਨਵੇਂ ਖਿਡਾਰੀਆਂ ਨੂੰ ਇਸ ਵਿੱਚ ਮੌਕਾ ਮਿਲਿਆ ਹੈ। amritsar ਦੇ ਇੱਕ ਪਰਿਵਾਰ ਲਈ ਇਸ ਵਾਰ ਦਾ ipl ਕੁਝ ਖਾਸ ਹੈ, ਕਾਰਨ ਉਹਨਾਂ ਦੇ ਬੇਟੇ abhishek ਦੀ ਸਿਲੈਕਸ਼ਨ ਹੈਦਰਾਬਾਦ ਸਨਰਾਈਜ਼ਰਸ ਟੀਮ ਵਿੱਚ ਹੋਈ ਹੈ ਤੇ ਤੁਸੀਂ ਉਹਨਾਂ ਦੀ ਖੁਸ਼ੀ ਦਾ ਅੰਦਾਜ਼ਾ ਇੱਥੋਂ ਹੀ ਲਗਾ ਸਕਦੇ ਹੋ ਕਿ ਉਹ ਸਾਰੇ ਕਿਵੇਂ ਨੱਚ ਟੱਪ ਕੇ, ਮਿਠਾਈਆਂ ਖਾ ਕੇ ਇਸ ਖੁਸ਼ੀ ਨੂੰ ਸੈਲੀਬ੍ਰੇਟ ਕਰ ਰਹੇ ਨੇ।
ipl team sunrise Hyderabad ਦੇ ਵਿੱਚ abhishek Sharma, ਜੋ ਕਿ amritsar ਦੇ ਰਹਿਣ ਵਾਲੇ ਨੇ ਤੇ ਛੋਟੀ ਜਿਹੀ ਉਮਰ ਦੇ ਵਿੱਚ ਐਡੀ ਤਰੱਕੀ। ਗੱਲਬਾਤ ਉਹਨਾਂ ਦੇ ਪਰਿਵਾਰ ਦੇ ਨਾਲ ਕਰਾਂਗੇ। ਇਸ ਵਕਤ ਅਸੀਂ ਉਹਨਾਂ ਦੇ ਪਰਿਵਾਰ ਦੇ ਵਿੱਚ ਮੌਜੂਦ ਵਾਂ ਤੇ ਨੱਚ ਟੱਪ ਕੇ ਹਾਜ਼ਰੀਆਂ ਲਗਾਈਆਂ ਜਾ ਰਹੀਆਂ ਵਾਂ ਤੇ ਲਗਾਤਾਰ ਇੰਜੋਏ ਕੀਤਾ ਜਾ ਰਿਹਾ ਵਾ, ਕਿਉਂਕਿ ਇੱਕ ਛੋਟੀ ਜਿਹੀ ਉਮਰ ਦੇ ਵਿੱਚ ਇੰਨਾ ਵੱਡਾ ਰੁਤਬਾ ਜਿਹੜਾ ਹਾਸਲ ਕਰਨਾ ਬਹੁਤ ਔਖੀ ਗੱਲ ਵਾ। ਤੁਹਾਨੂੰ ਦੱਸ ਦਈਏ ਕਿ ਇਸ ਵਕਤ abhishek Sharma ਦੇ ਘਰ ਵਿੱਚ ਅਸੀਂ ਮੌਜੂਦ ਵਾਂ।
abhishek ਦੇ ਪਿਤਾ ਖੁਦ ਆਪਣੇ ਬੱਚੇ ਨੂੰ ਕੋਚਿੰਗ ਦਿੰਦੇ ਨੇ ਤੇ ਬਚਪਨ ਤੋਂ ਹੀ abhishek ਨੂੰ ਕ੍ਰਿਕਟ ਖੇਡਣ ਦਾ ਸ਼ੌਂਕ ਸੀ। ਬਸ ਫਿਰ ਪਿਤਾ ਨੇ ਵੀ ਉਸਦੀ ਇਸ ਪ੍ਰਤਿਭਾ ਨੂੰ ਨਿਖਾਰਿਆ ਤੇ ਅੱਜ ਨਤੀਜਾ ਸਭ ਦੇ ਸਾਹਮਣੇ ਹੈ।
ਕੀ ਕਹਿਣਾ ਚਾਹੋਗੇ, ਅੱਜ ਖੁਸ਼ੀ ਕਿਸ ਤਰ੍ਹਾਂ ਜ਼ਾਹਿਰ ਕਰਦੇ ਪਏ ਜੀ?
ਬੜਾ ਖੁਸ਼ੀ ਦਾ ਦਿਨ ਆਇਆ ਹੈ ਕਿ ਮੇਰਾ ਬੇਟਾ ipl ਦੀ ਟੀਮ 'ਚ ਸਿਲੈਕਟ ਹੋਇਆ ਹੈ ਔਰ ਸਨਰਾਈਜ਼ ਹੈਦਰਾਬਾਦ ਟੀਮ, ਜਿਹੜੀ ਕਿ india ਦੀ ਫੇਵਰੇਟ ਟੀਮ ਹੈ, ਔਰ ਉਹਦੇ ਵਿੱਚ ਉਹਨੂੰ ਮੌਕਾ ਮਿਲ ਰਿਹਾ ਔਰ ਮੈਂ ਆਪਣੇ ਆਪ ਨੂੰ ਬਹੁਤ ਖੁਸ਼ ਮਹਿਸੂਸ ਕਰ ਰਿਹਾ। ਅਸੀਂ ਸਾਰਾ ਪਰਿਵਾਰ ਬੜੀ ਖੁਸ਼ੀ ਮਹਿਸੂਸ ਕਰ ਰਹੇ ਹਾਂ ਕਿ ਉਹਨੂੰ ਖੇਲਣ ਦਾ ਮੌਕਾ ਮਿਲੇਗਾ।
ਸ਼ੁਰੂਆਤ ਕਿੱਥੋਂ ਉਹਨਾਂ ਨੇ ਕੀਤੀ ਸੀ, ਕਿਸ ਤਰ੍ਹਾਂ ਸ਼ੁਰੂਆਤ ਹੋਈ ਉਹਨਾਂ ਦੀ, ਸ਼ੌਂਕ ਜਿਹੜਾ ਕਿਸ ਤਰ੍ਹਾਂ ਪਿਆ ਸੀ ਤੇ ਬਚਪਨ ਵਿੱਚ ਜਦੋਂ ਇੱਥੇ ਖੇਡਦੇ ਸੀ ਉਸ ਤਰ੍ਹਾਂ ਦਾ ਰੁਝਾਨ ਕਦੋਂ ਕਿਸ ਤਰ੍ਹਾਂ ਹੁੰਦਾ ਸੀ ਉਹਨਾਂ ਦਾ?
ਉਹ ਦੇਖੋ ਜੀ, ਉਹਨੂੰ ਸ਼ੌਂਕ ਤੇ ਮੇਰਾ 4 ਕੁ ਸਾਲ ਦਾ ਸੀ ਜਦੋਂ ਦਾ ਉਹਨੂੰ ਪੈ ਗਿਆ, ਕਿਉਂ ਮੈਂ ਖੁਦ ਪਲੇਅਰ ਸੀ, ਮੈਂ ਕ੍ਰਿਕਟ ਖੇਡਦਾ ਸੀ ਤੇ ਮੇਰੇ ਨਾਲ ਉਹ ਮੇਰੇ ਬੈਟ ਬੋਲਾਂ ਨੂੰ ਲੈ ਕੇ ਘਰ ਖੇਡਦਾ ਰਹਿੰਦਾ ਸੀ। ਉਹਨੂੰ ਦੇਖ ਕੇ ਉਹਨੂੰ ਇੰਨਾ ਸ਼ੌਂਕ ਪਿਆ ਕਿ ਉਹਦੇ ਮਨ 'ਚ ਇਹ ਬਹਿ ਗਿਆ ਕਿ ਮੈਂ ਕ੍ਰਿਕਟ ਹੀ ਬਣਨਾ, ਕ੍ਰਿਕਟਰ ਹੀ ਬਣਨਾ ਔਰ ਟੀਮ ਦੇ ਵਿੱਚ india ਟੀਮ 'ਚ ਮੈਂ ਜਾਣਾ। ਤੇ ਉਹ ਜੂਨੀਅਰ india ਤੇ ਖੇਲ ਗਿਆ ਔਰ ਅੱਗੇ ਭਗਵਾਨ ਨੇ ਚਾਹਿਆ ਕਿ ਉਹ ਸੀਨੀਅਰ ਟੀਮ 'ਚ ਵੀ ਉਹਨੂੰ ਮੌਕਾ ਮਿਲੇਗਾ।
ਜਦੋਂ ਇੱਥੇ ਮਹੱਲੇ ਦੇ ਵਿੱਚ ਖੇਡਦੇ ਹੁੰਦੇ ਸੀ ਤੇ ਉਦੋਂ ਪਰਫਾਰਮੈਂਸ ਕਿਸ ਤਰ੍ਹਾਂ ਦਾ ਹੁੰਦਾ ਸੀ, ਕਿਸ ਤਰ੍ਹਾਂ ਯਾਰਾਂ ਦੋਸਤਾਂ ਨਾਲ ਖੇਡਦੇ ਹੁੰਦੇ ਸੀ?
ਮਹੱਲੇ 'ਚ ਜਦੋਂ ਖੇਲਦਾ ਸੀ, ਬੜਾ ਅੱਛਾ ਖੇਲਦਾ ਸੀ। ਛੋਟਾ ਛੋਟਾ ਬੱਚਾ ਹੁੰਦਾ ਸੀ ਜਦੋਂ, ਸਾਰੀ ਕਲੋਨੀ ਦੇ ਬੱਚੇ ਖੇਲਦੇ ਸੀ ਔਰ ਸਾਰੇ ਅਕਸਰ ਆ ਕੇ ਮੈਨੂੰ ਇਹ ਕਹਿੰਦੇ ਹੁੰਦੇ ਸੀ ਵੀ ਬੜਾ ਅੱਛਾ ਤੁਹਾਡਾ ਬੇਟਾ ਖੇਲਦਾ ਔਰ ਅੰਕਲ ਜੀ ਨੂੰ ਜ਼ਰੂਰ ਖਿਲਾਓ। ਔਰ ਮੈਂ ਜਦੋਂ ਉਹਨੂੰ ਦੇਖਿਆ ਤੇ ਸਾਰੀ ਕਲੋਨੀ ਬੜੀ ਖੁਸ਼ ਹੁੰਦੀ ਵੀ ਉਹਨੂੰ ਦੇਖ ਕੇ। ਉਹ ਇੱਥੇ ਸਾਰੇ ਇਹਦੇ ਬਚਪਨ ਦੇ ਯਾਰ ਆ, ਇਹ ਸਾਰੇ ਇਹਦੇ ਨਾਲ ਕ੍ਰਿਕਟ ਖੇਲਦੇ ਸੀ ਤੇ ਉਹਨੂੰ ਇੰਨਾ ਸ਼ੌਂਕ ਪੈ ਗਿਆ, ਫਿਰ ਮੈਂ ਉਹਨੂੰ ਗਾਂਧੀ ਗਰਾਊਂਡ ਲੈ ਕੇ ਗਿਆ, ਫਿਰ ਉਹਨੂੰ ਮੈਂ ਆਪ ਟ੍ਰੇਨਿੰਗ ਕਰਾਈ। ਉਹਨੂੰ ਮੇਰੇ ਸਾਰੇ ਜਿੰਨੇ ਵੀ amritsar 'ਚ ਮੇਰੇ ਅੱਛੇ ਕ੍ਰਿਕਟਰ ਹੈਗੇ ਨੇ, ਫਸਟ ਕਲਾਸ ਕ੍ਰਿਕਟਰ, ਉਹਨਾਂ ਦਾ ਬੜਾ ਸਹਿਯੋਗ ਰਿਹਾ ਇਹਨੂੰ। amritsar ਗੇਮ ਐਸੋਸੀਏਸ਼ਨ ਦਾ ਬੜਾ ਸਹਿਯੋਗ ਸੀ। ਫਿਰ amritsar ਦੇ ਜਿਹੜੇ ਹਰਵਿੰਦਰ ਸਿੰਘ ਜੀ ਨੇ, ਉਹਨਾਂ ਦਾ ਬੜਾ ਯੋਗਦਾਨ ਰਿਹਾ, ਸੰਦੀਪ ਸਾਵਲ ਦਾ ਬੜਾ ਰਿਹਾ, ਔਰ ਜਿੰਨੇ ਵੀ ਫਸਟ ਕਲਾਸ ਕ੍ਰਿਕਟਰ ਨੇ, ਇਹਨਾਂ ਨੇ ਇਹਨੂੰ ਹਰ ਟਾਈਮ ਟਿਪਸ ਦਿੰਦੇ ਰਹਿੰਦੇ ਸੀ। ਔਰ ਰਣਜੀ ਟਰੋਫੀ ਵੀ ਖੇਲਿਆ ਔਰ ਅੰਡਰ 19 ਵਰਲਡ ਕੱਪ ਵੀ ਖੇਲਿਆ। ਔਰ punjab ਕ੍ਰਿਕਟ ਐਸੋਸੀਏਸ਼ਨ ਦਾ ਬੜਾ ਸਹਿਯੋਗ ਹੈ ਕਿ ਉਹਨਾਂ ਨੇ ਇਹਨੂੰ ਆਸ਼ੀਰਵਾਦ ਦੇ ਕੇ ਅੱਗੇ ਘੱਲਿਆ। ਮੈਂ ਬੜਾ ਧੰਨਵਾਦ ਕਰਦਾ amritsar ਗੇਮ ਐਸੋਸੀਏਸ਼ਨ ਦਾ ਔਰ punjab ਕ੍ਰਿਕਟ ਐਸੋਸੀਏਸ਼ਨ ਦਾ। ਔਰ ਜਦੋਂ india ਟੀਮ 'ਚ ਗਿਆ ਔਰ ਰਾਹੁਲ ਡ੍ਰੈਵਿਡ ਸਰ ਦੇ ਅੰਡਰ ਰਿਹਾ ਕਿ ਰਾਹੁਲ ਡ੍ਰੈਵਿਡ ਸਰ ਨੇ ਇਹਨੂੰ ਬਹੁਤ ਪਿਆਰ ਕੀਤਾ ਔਰ ਬੜੇ ਇਹਨੂੰ ਅੱਛੇ ਟਿਪਸ ਦੇ ਕੇ ਇਹਨੂੰ ਅੱਛੀ ਪਰਫਾਰਮੈਂਸ ਲਿਆਉਣ ਦੇ ਵਿੱਚ ਉਹਨਾਂ ਦਾ ਬੜਾ ਯੋਗਦਾਨ ਸੀ। ਰਾਹੁਲ ਡ੍ਰੈਵਿਡ ਜੀ ਨੇ ਦਾ ਬੜਾ ਸਹਿਯੋਗ ਹੈ ਇਹਦੇ ਨਾਲ।
ਉੱਥੇ ਹੀ abhishek ਦੀ ਮਾਤਾ ਤਾਂ ਇਸ ਮੌਕੇ ਕਾਫੀ ਖੁਸ਼ ਨਜ਼ਰ ਆਈ ਤੇ ਨਾਲ ਹੀ ਭੈਣਾਂ ਤੇ ਦੋਸਤਾਂ ਨੇ ਕਿਹਾ ਕਿ ਉਹ ਇਸ ਵਾਰ ਦਾ ipl ਵੇਖਣ ਲਈ ਹੈਦਰਾਬਾਦ ਜ਼ਰੂਰ ਜਾਣਗੇ।
ਮਾਤਾ ਜੀ ਨੂੰ ਪੁੱਛ ਲੈਂਦੇ ਆ, ਕਿੰਨੀ ਖੁਸ਼ੀ ਹੋ ਰਹੀ ਅੱਜ?
ਹਾਂਜੀ, ਬਹੁਤ ਖੁਸ਼ੀ ਹੋ ਰਹੀ ਹੈ ਜੀ ਕਿ abhishek ਨੂੰ ਬਹੁਤ ਮੌਕਾ ਮਿਲਿਆ ਸਨਰਾਈਜ਼ਰਸ ਹੈਦਰਾਬਾਦ ਵੱਲੋਂ ਔਰ ਅੱਛੀ ਪਰਫਾਰਮੈਂਸ ਦੇਵੇ ਔਰ ਦੇਸ਼ ਦਾ ਨਾਮ ਰੋਸ਼ਨ ਕਰੇ। ਅਸੀਂ ਬੜੇ ਖੁਸ਼ ਹੈਗੇ ਆ। Hip hip hurray, Abhishek all the best.
ਕੀ ਕਹਿਣਾ ਚਾਹੁੰਦੇ ਜੀ? ਸਿਸਟਰ ਦੇ ਨਾਲ ਗੱਲ ਕਰ ਲੈਂਦੇ ਆ, ਕਿਉਂਕਿ ਭੈਣਾਂ ਨੂੰ ਵੀ ਬੜਾ ਚਾਅ ਹੁੰਦਾ ਵਾ ਜਦੋਂ ਭਰਾ ਕਿਸੇ ਰੁਤਬੇ ਦੇ ਉੱਤੇ ਖੜਾ ਹੋ ਜਾਂਦਾ ਵਾ। ਕੀ ਕਹਿਣਾ ਚਾਹੁੰਦੇ ਜੀ?
ये बहुत, हम तो बहुत एक्साइटेड, बस वेट कर रहे हैं डेज कैसे जाएं और फिर हम ipl देखें। और इस बार तो हमने ipl match देखने भी जाना है हैदराबाद में उसका, so we are very excited.
ਯਾਰਾਂ ਦੋਸਤਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ। abhishek ਦੇ ਜਿਹੜੇ ਯਾਰ ਸੀ, ਜਿਨ੍ਹਾਂ ਨੇ ਬਚਪਨ ਦੇ ਨਾਲ ਇਹਦੇ ਨਾਲ ਸਮੇਂ ਆਪਣਾ ਜਿਹੜਾ ਕੱਢਿਆ ਵਾ, ਉਹਨਾਂ ਨਾਲ ਵੀ ਗੱਲ ਕਰ ਲੈਂਦੇ ਆ। ਕੀ ਕਹਿਣਾ ਚਾਹੁੰਦੇ ਜੀ, ਕਿਸ ਤਰ੍ਹਾਂ ਮਨਾ ਰਹੇ ਜੀ ਅੱਜ ਦਾ ਦਿਨ?
ਬਹੁਤ ਵਧੀਆ ਜੀ, ਭੰਗੜੇ ਭੁੰਗੜੇ ਪਾ ਰਹੇ ਆ, ਨੱਚ ਟੱਪ ਰਹੇ ਆ, ਨਾਲ ਮਿਠਾਈਆਂ ਮਠੂਈਆਂ ਖਾ ਰਹੇ ਆ, ਨਾਲ ਯਾਰਾਂ ਦੋਸਤਾਂ ਨੂੰ, ਨਾਲ ਉਹਨਾਂ ਦੀ ਫੈਮਿਲੀ ਨੂੰ ਖਵਾ ਰਹੇ ਆ ਤੇ ਪੂਰਾ ਚਾਅ ਜੀ। ਅਸੀਂ ਤੇ ਵੇਟ ਕਰ ਰਹੇ ਹਾਂ 24 ਮਾਰਚ ਦਾ ਕਿ ਕਦੋਂ ਆਵੇ ਤੇ ਅਸੀਂ ਛੇਤੀ ਛੇਤੀ ਉਹਦਾ ਵੇਖੀਏ ਮੈਚ।
ਬਚਪਨ ਵਿੱਚ ਜਦੋਂ ਖੇਡਦੇ ਹੁੰਦੇ ਸੀ ਤੁਹਾਡੇ ਨਾਲ, ਤੇ ਤੁਹਾਨੂੰ ਲੱਗਦਾ ਸੀ ਕਦੀ ਕਿ ਯਾਰ ਇਸ ਤਰ੍ਹਾਂ ਦਾ ਦਿਨ ਵੀ ਆਏਗਾ?
ਇਹਨਾਂ ਦਾ ਸਰ ਸ਼ੁਰੂ ਤੋਂ ਹੀ ਉਹ ਇੰਨਾ ਠੀਕ ਖੇਲਦਾ ਸੀ ਤੇ ਇੱਕ ਉਮੀਦ ਸੀ ਕਿ ਹਾਂ ਕਿ ਜਾਏਗਾ, ਅੱਗੇ ਤੱਕ ਜਾਏਗਾ। ਅਤੇ ਅੱਜ ਮੈਨੂੰ ਬਹੁਤ ਪ੍ਰਾਊਡ ਹੈਗਾ ਕਿ ਅੱਗੇ ਤੱਕ ਹਾਲਾਂਕਿ ipl ਤੱਕ ਪਹੁੰਚ ਗਿਆ। ਮੈਨੂੰ ਅੱਜ ਬਹੁਤ ਖੁਸ਼ੀ ਹੈਗੀ ਆ ਇਸ ਗੱਲ ਦੀ।
ਕਿਸ ਤਰ੍ਹਾਂ ਖੁਸ਼ੀ ਜ਼ਾਹਿਰ ਕਰਦੇ ਪਏ ਜੀ?
ਸਰ, ਆਪਾਂ ਬਹੁਤ ਸਵੇਰ ਤੋਂ ਲੱਗੇ ਹੋਏ ਆ ਡਾਂਸ ਕਰਨ ਦੇ, ਭੰਗੜਾ ਪਾ ਰਹੇ ਆ, ਉਹਨਾਂ ਦੀ ਫੈਮਿਲੀ ਦੇ ਨਾਲ ਇੰਜੋਏ ਕਰ ਰਹੇ ਆ, ਸਵੀਟਸ ਖਾ ਰਹੇ ਆ। ਬਹੁਤ ਅੱਜ ਤੇ ਸਾਡਾ ਡਿਨਰ ਵੀ ਇੱਥੇ ਹੈਗਾ ਸਰ। ਬਹੁਤ ਖੁਸ਼ੀ ਹੈਗੀ ਸਾਨੂੰ, ਬਹੁਤ ਖੁਸ਼ੀ ਆ। ਬੇ ਆ ਬੇ ਆ ਬੇ ਆ ਬੇ ਆ ਬੇ।
ਸੋ ਤੁਸੀਂ ਦੇਖ ਸਕਦੇ ਜੇ ਕਿ ਖੁਸ਼ੀ ਸਾਫ਼ ਜ਼ਾਹਿਰ ਹੋ ਰਹੀ ਹੈ ਕਿ ਛੋਟੀ ਜਿਹੀ ਉਮਰ ਦੇ ਵਿੱਚ ਜਦੋਂ ਐਡਾ ਵੱਡਾ ਰੁਤਬਾ ਕੋਈ ਹਾਸਲ ਕਰ ਲੈਂਦਾ ਵਾ ਤੇ ਪਰਿਵਾਰ ਦੀ ਖੁਸ਼ੀ ਜਿਹੜੀ ਹੈ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਤੇ ਯਾਰਾਂ ਦੋਸਤਾਂ ਦੀ ਵੀ ਖੁਸ਼ੀ ਵੱਧ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਵਕਤ abhishek ਸ਼ਰਮਾ ਦੇ ਘਰ ਵਿੱਚ ਮੌਜੂਦ ਵਾਂ ਤੇ ਨੱਚ ਟੱਪ ਕੇ ਭੰਗੜੇ ਪਾਏ ਜਾ ਰਹੇ ਨੇ ਤੇ ਇੰਜੋਇਮੈਂਟ ਪੂਰੀ ਕੀਤੀ ਜਾ ਰਹੀ ਹੈ ਕਿ abhishek ਸ਼ਰਮਾ ਕੁਛ ਬਣ ਗਿਆ। ਕੈਮਰਾਮੈਨ ਦੀਪਕ ਬਜਾਜ ਦੇ ਨਾਲ ਸੁਖਚੈਨ ਸਿੰਘ, Daily Post, Amritsar.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।